ਸਤਿ ਸ਼੍ਰੀ ਅਕਾਲ ਜੀ, PTC News ਨਾਲ ਜੁੜਿਓ ਤੁਸੀਂ। ਵੱਡੀ ਖਬਰ ਵੱਡੀ ਵਾਰਦਾਤ ਨਾਲ ਜੁੜੀ ਹੋਈ ਹੈ, ਵੱਡੀ ਠੱਗੀ ਨਾਲ ਜੁੜੀ ਹੋਈ ਹੈ, ਜਿੱਥੇ ਅਸੀਂ ਅਕਸਰ ਦੇਖ ਰਹੇ ਹਾਂ ਕਿ ਹਰ ਰੋਜ਼ ਕੋਈ ਨਾ ਕੋਈ ਵਿਅਕਤੀ ਜਿਹੜਾ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਜਾਂ ਵੱਡੀ ਤੋਂ ਵੱਡੀਆਂ ਠੱਗੀਆਂ ਮਾਰ ਰਿਹਾ। ਪਰ ਹੁਣ ਇੱਕ ਕੁੜੀ ਸਾਹਮਣੇ ਆਈ ਹੈ ਜਿਸ ਨੇ ਕਿ ਇੱਕ ਸ਼ੋਰੂਮ ਦੇ ਮਾਲਕ ਨਾਲ ਵੱਡੀ ਠੱਗੀ ਮਾਰ ਦਿੱਤੀ ਹੈ ਅਤੇ ਇਸ ਦੇ ਚੱਲਦਿਆਂ ਇਹ ਲੜਕੀ ਹੁਣ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦੱਸ ਦਈਏ ਕਿ ਬਠਿੰਡਾ ਵਿੱਚ ਜਾਵਾ ਮੋਟਰਸਾਈਕਲ ਦਾ ਜਿਹੜਾ ਸ਼ੋਰੂਮ ਹੈ, ਉਸ ਦੇ ਮਾਲਕ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ ਗਈ ਹੈ ਕੁੜੀ ਵੱਲੋਂ। ਤਾਂ ਕੁੜੀ ਹੈ ਜੋ ਉਸ ਦਾ ਨਾਮ ਲਵਪ੍ਰੀਤ ਕੌਰ ਦੱਸਿਆ ਜਾ ਰਿਹਾ, ਜੋ ਕਿ ਸਰਵਿਸ ਮੈਨੇਜਰ ਰੱਖੀ ਹੋਈ ਸੀ ਅਤੇ ਉਸ ਦੇ ਹੱਥ ਵਿੱਚ ਜਿਹੜੇ ਆ ਸਾਰਾ ਲੈਣ ਦੇਣ ਰੱਖਿਆ ਹੋਇਆ ਸੀਗਾ, ਸਾਰਾ ਹਿਸਾਬ ਕਿਤਾਬ ਉਹ ਲੜਕੀ ਨੂੰ ਜਿਹੜਾ ਦਿੱਤਾ ਹੋਇਆ ਸੀ। ਪਰ ਉਹ ਇਸ ਸ਼ਾਤਰ ਤਰੀਕੇ ਨਾਲ ਵੱਡੀ ਠੱਗੀ ਮਾਰ ਗਈ ਕਿ ਹੁਣ ਜਿਹੜਾ ਮਾਲਕ ਹੈ ਉਹ ਵੀ ਪਛਤਾ ਰਿਹਾ ਅਤੇ ਹੁਣ ਉਹ ਕਾਰਵਾਈ ਦੀ ਮੰਗ ਵੀ ਕਰ ਰਿਹਾ। ਦੱਸ ਦਈਏ ਕਿ ਬਠਿੰਡਾ ਵਿੱਚ ਜਾਵਾ ਨਾ ਜਿਹੜਾ ਮੋਟਰਸਾਈਕਲ ਹੈ, ਉਸ ਦੇ ਜਿਹੜਾ ਸ਼ੋਰੂਮ ਹੈ, ਉਸ ਦੇ ਜਿਹੜਾ ਮਾਲਕ ਹੈ, ਉਸ ਦੇ ਮਾਲਕ ਵੱਲੋਂ ਹੁਣ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ ਕਿ ਬੀਤੇ ਸਮੇਂ ਲਵਪ੍ਰੀਤ ਕੌਰ ਉਹਨਾਂ ਕੋਲ ਕੰਮ ਕਰਨ ਆਈ, ਜੋ ਕਿ ਕਰੀਬ ਡੇਢ ਸਾਲ ਉਹਨਾਂ ਕੋਲ ਉਹਨਾਂ ਨੇ ਕੰਮ ਕੀਤਾ ਅਤੇ ਉਸ ਤੋਂ ਬਾਅਦ ਅਚਾਨਕ ਉਹ ਜਿਹੜੀ ਆ ਆਪਣਾ ਕੰਮਕਾਰ ਛੱਡ ਜਾਂਦੀ ਹੈ ਅਤੇ ਕੋਈ ਹਿਸਾਬ ਕਿਤਾਬ ਜਿਹੜਾ ਨਹੀਂ ਕਰਕੇ ਜਾਂਦੀ ਅਤੇ ਜਦੋਂ ਕਾਲ ਕੀਤੀ ਜਾਂਦੀ ਹੈ ਤਾਂ ਉਸ ਵੱਲੋਂ ਕੋਈ ਚੰਗਾ ਰਿਸਪਾਂਸ ਨਹੀਂ ਦਿੱਤਾ ਜਾਂਦਾ, ਉਲਟਾ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਮੈਨੂੰ ਤੰਗ ਪਰੇਸ਼ਾਨ ਨਾ ਕਰੋ, ਮੈਂ ਤੁਹਾਡੇ ਤੇ ਕਾਰਵਾਈ ਕਰਵਾ ਦਾਂਗੀ। ਤਾਂ ਉਧਰ ਸ਼ੋਰੂਮ ਦੇ ਮਾਲਕ ਨੇ ਇਹ ਇਹ ਵੀ ਦੱਸਿਆ ਹੈ ਕਿ ਬਾਰਾਂ ਲੱਖ ਰੁਪਏ ਦੀ ਠੱਗੀ ਹੈ ਉਹਨਾਂ ਨਾਲ ਵੱਜੀ ਹੈ, ਉਹ ਵੀ ਜਿਹੜੇ ਜਿਹੜੇ ਆ ਮੋਟਰਸਾਈਕਲ ਸਰਵਿਸ ਕਰਵਾਉਣ ਆਉਂਦੇ ਸੀਗੇ, ਕੋਈ ਸਪੇਅਰ ਪਾਰਟ ਲੈਣਾ ਆਉਂਦਾ ਸੀ, ਉਹਨਾਂ ਨੂੰ ਜਿਹੜਾ ਸਮਾਨ ਜਿਹੜਾ ਗਲਤ ਦਿੱਤਾ ਗਿਆ ਅਤੇ ਕੁਝ ਨੂੰ ਜਿਹੜਾ ਕਿ ਪੁਰਾਣਾ ਸਮਾਨ ਦੇ ਦਿੱਤਾ ਗਿਆ ਤੇ ਪੈਸੇ ਆ ਜਿਹੜੇ ਆਪਣੇ ਖਾਤੇ ਵਿੱਚ ਪਵਾ ਲਏ ਅਤੇ ਉਹਨਾਂ ਦੇ ਬਿੱਲ ਤੱਕ ਵੀ ਨਹੀਂ ਕੱਟੇ ਗਏ। ਤਾਂ ਅਜਿਹੀ ਜਿਹੜੇ ਆ ਠੱਗੀ ਮਾਰੀ ਗਈ ਤੇ ਵੱਡੇ ਸ਼ਾਤਰ ਦਿਮਾਗ ਨਾਲ ਇਸ ਲੜਕੀ ਨੇ ਕਰੀਬ ਡੇਢ ਸਾਲ ਸ਼ੋਰੂਮ 'ਚ ਰਹਿ ਕੇ ਸ਼ੋਰੂਮ ਦੇ ਮਾਲਕ ਨੂੰ ਹੀ ਤਗੜਾ ਜਿਹੜਾ ਉਹ ਚੂਨਾ ਲਗਾ ਦਿੱਤਾ ਹੈ। ਤੇ ਹੁਣ ਮਾਲਕ ਇਹ ਜਿੱਥੇ ਇੱਕ ਪਾਸੇ ਪੁਲਿਸ ਤੋਂ ਕਾਰਵਾਈ ਦੀ ਮੰਗ ਕਰ ਰਿਹਾ, ਤਾਂ ਉੱਥੇ ਇਹ ਵੀ ਕਹਿ ਰਿਹਾ ਕਿ ਅੱਗੇ ਤੋਂ ਕੋਈ ਵੀ ਇਸ ਲੜਕੀ ਨੂੰ ਕੰਮ ਤੇ ਨਾ ਰੱਖਿਓ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਹੁਣ ਇੱਕ ਦੂਜੇ ਨਾਲ ਦਾ ਵਿਸ਼ਵਾਸਘਾਤ ਕੀਤਾ ਜਾ ਰਿਹਾ ਹੈ ਤੇ ਕਿਸ ਤਰੀਕੇ ਨਾਲ ਠੱਗੀਆਂ ਵੱਜ ਰਹੀਆਂ ਨੇ। ਤਾਂ ਇਸ ਸੰਬੰਧੀ ਮਾਲਕ ਵੱਲੋਂ ਕੀ ਕੁਝ ਕਿਹਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਨੇ ਕਿਹੜੀ ਕਿਹੜੀ ਕਾਰਵਾਈ ਕੀਤੀ ਆ, ਆਓ ਤੁਹਾਨੂੰ ਸੁਣਾ ਦਿੰਨੇ ਆ।
ਅਸੀਂ ਕੰਮ ਜ਼ਿੰਮੇਵਾਰੀ ਸੰਭਾਲ ਰੱਖੀ ਸੀ ਕਸਟਮਰਾਂ ਤੋਂ ਜਿਹੜੀ ਸਰਵਿਸ ਕਰਾਉਣੀ ਹੈ ਅਤੇ ਜਿਹੜਾ ਕਸਟਮਰਾਂ ਦੇ ਗੱਡੀਆਂ 'ਚ ਸਪੇਅਰ ਪਾਰਟ ਦੇਣਾ, ਉਹਦੀ ਜ਼ਿੰਮੇਵਾਰੀ ਸੀਗੀ ਜੀ। ਉਹੀ ਉਸ ਚੀਜ਼ ਦਾ ਲੈਣ ਦੇਣ ਕਰਦੀ ਸੀ ਅਤੇ ਮਤਲਬ ਕਿ ਐਂ ਲਾ ਲਓ ਜੀ ਉਹਨੂੰ ਡੇਢ ਸਾਲ ਹੋ ਗਿਆ ਸੀ ਸਾਡੇ ਕੋਲ ਲੱਗੇ ਹੋਏ।
ਹੌਲੀ ਹੌਲੀ ਸਾਨੂੰ ਜਦੋਂ ਬਾਅਦ ਦੇ ਵਿੱਚ ਆ ਕੇ, ਮਤਲਬ ਕਾਫੀ ਟਾਈਮ ਬਾਅਦ ਆ ਕੇ ਪਤਾ ਲੱਗਿਆ ਵੀ ਸਾਡੇ ਕੁਝ ਸਮਾਨ ਦੇ ਵਿੱਚ, ਸਾਡੇ ਕੈਸ਼ ਦੇ ਵਿੱਚ ਗੜਬੜ ਨਜ਼ਰ ਆ ਰਹੀ ਸੀ, ਜਿਹੜੀ ਕਿ ਅਸੀਂ ਜਦੋਂ ਜਾਂਚ ਕਰਾਈ ਤਾਂ ਉਹ ਕਾਫੀ ਵੱਡਾ ਸਾਨੂੰ ਗੈਪ ਨਿਕਲਿਆ, ਘਪਲਾ ਨਿਕਲਿਆ ਕੀਤਾ ਹੋਇਆ। ਉਹਨਾਂ ਨੇ ਕਸਟਮਰਾਂ ਤੋਂ ਜਿਵੇਂ ਕੈਸ਼ ਪੈਸੇ ਲੈ ਕੇ ਸਮਾਨ ਦੇ ਬਿੱਲ ਵੀ ਨਹੀਂ ਕੱਟੇ ਜੀ, ਠੀਕ ਹੈ, ਪਲੱਸ ਸਪੇਅਰ ਪਾਰਟ ਰੂਮ ਦੇ 'ਚ ਡੱਬਿਆਂ ਦੇ ਵਿੱਚ ਪੁਰਾਣਾ ਸਮਾਨ ਰੱਖ ਕੇ ਨਵਾਂ ਸਮਾਨ ਕੱਢ ਕੇ ਵੇਚਤਾ। ਪਲੱਸ ਜਿਹੜਾ ਪੇਮੈਂਟ ਉਹਨੇ ਰਿਸੀਵ ਕੀਤੀਆਂ ਕਸਟਮਰਾਂ ਤੋਂ, ਵਾਰੰਟੀ ਦੀ ਪੇਮੈਂਟਾਂ ਸੀਗੀਆਂ ਜੀ, ਉਹ ਆਪਦੇ ਗੂਗਲ ਪੇ 'ਤੇ, ਆਪਦੇ ਕੋਈ ਹਸਬੈਂਡ ਦੇ ਨਾਂ 'ਤੇ, ਆਪਦੇ ਕੋਈ ਇੱਕ ਸਾਡੇ ਕੋਲ ਹੋਰ ਕੁਲੀਗ ਸੀਗਾ ਇੱਥੇ, ਉਹਦੇ ਨਾਲ ਕੰਮ ਕਰਦਾ ਸੀਗਾ ਮੁੰਡਾ, ਉਹਦੇ ਨਾਂ 'ਤੇ, ਉਹਦੇ WhatsApp 'ਤੇ, ਅੱਡ ਅੱਡ ਵੱਖ ਵੱਖ ਥਾਂ 'ਤੇ ਉਹਦੇ ਪੈਸੇ ਉਹਨੇ ਜਮ੍ਹਾਂ ਕਰਵਾਉਂਦੀ ਰਹੀ ਕਸਟਮਰਾਂ ਤੋਂ। ਜਦੋਂ ਸਾਨੂੰ ਇਹ ਪਤਾ ਲੱਗਿਆ ਗੱਲਬਾਤ ਦਾ, ਉਹਨੂੰ ਇਸ ਚੀਜ਼ ਦੀ ਭਨਕ ਲੱਗ ਗਈ ਤੇ ਜਿਹੜੀ ਕਿ ਸਾਨੂੰ ਬਿਨਾਂ ਦੱਸੇ ਇੱਥੋਂ ਕੰਮ ਛੱਡ ਕੇ ਚਲੀ ਗਈ। ਥਾਣਾ ਕੋਲੇ ਅਸੀਂ ਜਾ ਕੇ ਆਪਣੀ ਕੰਪਲੇਂਟ ਦਰਜ ਕਰਾਈ, ਉਹਨਾਂ ਨੂੰ ਸਾਰਾ ਆਪਣੀ ਕਹਾਣੀ, ਸਾਰੇ ਜੋ ਸਾਡੇ ਨਾਲ ਵਾਕਿਆ ਹੋਇਆ ਅਸੀਂ ਉਹਨਾਂ ਨੂੰ ਦਰਜ ਕਰਾਇਆ। ਉਹਨਾਂ ਨੇ ਫਿਰ ਇਸ ਚੀਜ਼ ਦਾ ਸਾਨੂੰ ਅਸ਼ੋਰੈਂਸ ਦਿੱਤਾ ਵੀ ਕੋਈ ਗੱਲ ਨਹੀਂ, ਅਸੀਂ ਪੂਰੀ ਜਾਂਚ ਪੜਤਾਲ ਤੋਂ ਬਾਅਦ ਦੱਸਾਂਗੇ ਤੁਹਾਨੂੰ। ਜਿਹੜਾ ਕਿ ਇੱਕ ਲੰਬੀ ਜਾਂਚ ਪੜਤਾਲ ਤੋਂ ਬਾਅਦ ਗਵਾਹਾਂ ਦੇ ਸਬੂਤ ਲੈ ਕੇ ਉਹਨਾਂ ਨੇ ਸਾਰੀ ਜਾਂਚ ਤੋਂ ਬਾਅਦ ਸਾਨੂੰ ਕੱਲ੍ਹ ਉਹਨਾਂ ਦੀ ਇੰਟੀਮੇਸ਼ਨ ਆਈ ਕਿ ਅਸੀਂ ਉਸ ਕੁੜੀ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਿੱਤੀ ਗਈ ਹੈ।
ਜਿੱਥੇ ਕਿ ਲਵਪ੍ਰੀਤ ਕੌਰ ਨਾਂ ਦੀ ਜਿਹੜੀ ਇਹਨਾਂ ਦੇ ਸਰਵਿਸ ਮੈਨੇਜਰ ਇਹਨਾਂ ਨੇ ਜਿਹੜਾ ਹੈ ਕੰਮ ਤੇ ਰੱਖੀ ਹੋਈ ਸੀ, ਜੋ ਕਿ ਇਹਨਾਂ ਨੇ ਜਿਹੜੇ ਕਹਿੰਦੇ ਜਦੋਂ ਅਸੀਂ ਹੁਣ ਪਿੱਛੇ ਜੇ ਚੈੱਕ ਕੀਤਾ ਤਾਂ ਗਿਆਰਾਂ ਬਾਰਾਂ ਲੱਖ ਦੇ ਕਰੀਬ ਜਿਹੜੇ ਸਪੇਅਰ ਪਾਰਟਸ ਤੇ ਹੋਰ ਚੀਜ਼ਾਂ ਉਹਨਾਂ 'ਚ ਜਿਹੜਾ ਹੈਗਾ ਕਮੀ ਪਾਈ ਗਈ ਵੀ ਜਿਹੜਾ ਉਹ ਵੇਚੇ ਵੇ ਤਾਂ ਸੀਗੇ ਪਰ ਉਹਦੇ ਜਿਹੜੇ ਪੈਸੇ ਜਮ੍ਹਾਂ ਨਹੀਂ ਸੀਗੇ। ਜੋ ਇਹਨਾਂ ਨੇ ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਇਹ ਲਵਪ੍ਰੀਤ ਕੌਰ ਜਿਹੜੇ ਸਰਵਿਸ ਮੈਨੇਜਰ ਉੱਥੇ ਲੱਗੀ ਹੋਈ ਸੀਗੀ ਤੇ ਉਹ ਸਪੇਅਰ ਪਾਰਟਸ ਤਾਂ ਜਿਹੜੇ ਹੈਗੇ ਜਦੋਂ ਕੋਈ ਚੇਂਜ ਕਰਾਉਣਾ ਹੁੰਦਾ ਦੇ ਦਿੰਦੇ ਸੀ ਸਰਵਿਸ ਵਾਸਤੇ ਜਾਂ ਸਰਵਿਸ ਹੋਰ ਵੀ ਦਿੰਦੇ ਸੀ ਜਿਹੜੀਆਂ ਚੀਜ਼ਾਂ, ਪਰ ਉਹ ਜਿਹੜੇ ਉਹਦਾ ਕੈਸ਼ ਜਮ੍ਹਾਂ ਨਹੀਂ ਕਰਾਇਆ ਗਿਆ, ਜਿਸ ਤੇ ਦੌਰਾਨੇ ਪੜਤਾਲ ਹੈ ਜਿਹੜਾ ਥਾਣਾ ਸਿਵਲ ਲਾਈਨ ਵਿਖੇ ਤੇ ਮੁਕੱਦਮਾ ਨੰਬਰ ਤਿੰਨ ਸੌ ਸਤਾਈ ਅੰਡਰ ਸੈਕਸ਼ਨ ਤਿੰਨ ਸੌ ਸੋਲਾਂ ਚਾਰ ਤੇ ਤਿੰਨ ਸੌ ਅਠਾਰਾਂ ਚਾਰ ਸਬ ਸੈਕਸ਼ਨ ਬੀਐਨਐਸ ਦੇ ਜਿਹੜੇ ਦਰਜ ਰਜਿਸਟਰ ਕਰਕੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਗ੍ਰਿਫਤਾਰੀ ਕੀਤੀ ਸਰ ਕੋਈ ਕਸਟਮਰ?
ਨਹੀਂ, ਹਜੇ ਗ੍ਰਿਫਤਾਰੀ ਨਹੀਂ ਹੋਈ, ਹਜੇ ਇਹਦਾ ਜਿਹੜੀ ਤਫਤੀਸ਼ ਚੱਲ ਰਹੀ ਹੈ ਤੇ ਐਜ਼ ਪਰ ਲਾਅ ਜਿਹੜੇ ਹੈਗੇ ਆ ਇਹਦੇ ਫੋਲੋ ਕਰਕੇ ਤੇ ਅੱਗੇ ਜਿਹੜੀ ਇਹਦੀ ਅਰੈਸਟ ਕੀਤੀ ਜਾਊਗੀ।